ਫਿਲੌਰ ਪੁਲਿਸ ਨੇ ਲੁਟੇਰਾ ਗਰੋਹ ਦੇ ਨੌਂ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਅਤੇ ਸੱਤ ਚਾਕੂ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਡਾਕਟਰ ਅੰਗਦ ਗੁਪਤਾ ਆਈ ਪੀ ਐਸ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜਸਰੋ ਆਈ ਪੀ ਐਸ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਦੀਆਂ ਹਦਾਇਤਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸਰਵਣਜੀਤ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ, ਇੰਸਪੈਕਟਰ ਨੀਰਜ ਕੁਮਾਰ, ਮੁਖੀ ਥਾਣਾ ਫਿਲੌਰ ਦੀ ਟੀਮ ਨੇ ਲੁਟੇਰਾ ਗਰੋਹ ਦੇ ਨੌਂ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਅਤੇ ਸੱਤ ਚਾਕੂ ਬਰਾਮਦ ਕੀਤੇ ਹਨ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਣਜੀਤ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਅਤੇ ਥਾਣਾ ਮੁਖੀ ਫਿਲੌਰ ਨੀਰਜ ਕੁਮਾਰ ਨੇ ਦੱਸਿਆ ਕਿ ਸਹਾਇਕ ਸਬ ਇੰਸਪੈਕਟਰ ਹਰਭਜਨ ਲਾਲ, ਸਹਾਇਕ sub inspector Vinod Kumar, senior constable Rajveer Singh ਨੂੰ ਗੁਪਤ ਸੂਚਨਾ ਮਿਲੀ ਹੈ ਕਿ ਰਮਨ ਕੁਮਾਰ ਉਰਫ ਕੁੱਕੂ ਪੁੱਤਰ ਬਲਵੀਰ ਸਿੰਘ, ਮਹਿਕ ਉਰਫ ਗੋਰਾ ਪੁੱਤਰ ਗੁਰਮੀਤ ਸਿੰਘ, ਮਨਦੀਪ ਸਿੰਘ ਉਰਫ ਦੀਪੂ ਪੁੱਤਰ ਗੁਰਦੇਵ ਸਿੰਘ, ਗੁਰਮੀਤ ਸਿੰਘ ਉਰਫ ਗੀਤੂ ਪੁੱਤਰ ਚਰਨਜੀਤ ਸਿੰਘ, ਮਨਪ੍ਰੀਤ ਸਿੰਘ ਉਰਫ ਗੱਗੀ ਪੁੱਤਰ ਗੁਰਦੇਵ ਸਿੰਘ, ਲਵਪ੍ਰੀਤ ਸਿੰਘ ਉਰਫ ਬਿੱਲਾ ਪੁੱਤਰ ਚਰਨਜੀਤ ਸਿੰਘ ਵਾਸੀ ਪਿੰਡ ਸੰਗੇਵਾਲ, ਥਾਣਾ ਬਿਲਗਾ ਅਤੇ ਜ਼ਿਲ੍ਹਾ ਜਲੰਧਰ, ਸੰਦੀਪ ਉਰਫ ਬਾਬੂ ਪੁੱਤਰ ਛੋਟੇ ਲਾਲ ਵਾਸੀ ਮਾਤਾ ਕਲਸੀ ਨਗਰ ਫਿਲੌਰ, ਜ਼ਿਲ੍ਹਾ ਜਲੰਧਰ, ਬਲਜਿੰਦਰ ਸਿੰਘ ਉਰਫ ਬਬਲੂ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਭੁੱਲਰ, ਥਾਣਾ ਬਿਲਗਾ ਅਤੇ ਐਸ ਹਰਕਮਲ ਸਿੰਘ ਉਰਫ ਹੈਰੀ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਭੁੱਲਰ, ਥਾਣਾ ਬਿਲਗਾ, ਜੋ ਮੋਬਾਈਲ ਫੋਨ ਅਤੇ ਚੋਰੀ ਦੇ ਮੋਟਰਸਾਈਕਲ। ਇਸ ਤੋਂ ਇਹਨਾਂ ਵਿਅਕਤੀਆਂ ਨੂੰ ਫਿਲੌਰ ਇਲਾਕੇ ਦੇ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰਕੇ ਵੱਖ-ਵੱਖ ਮਾਰਕਾ ਦੇ ਸਤਾਰਾਂ ਮੋਟਰਸਾਈਕਲ ਅਤੇ ਤੀਹ ਚੋਰੀ ਦੇ ਮੋਬਾਈਲ ਬਰਾਮਦ ਕੀਤੇ। ਇਹਨਾਂ ਨੇ ਕਬਜ਼ੇ 'ਚ ਖੋਹ ਵਾਲਾ ਵਰਤਿਆ ਗਿਆ ਹਥਿਆਰ ਬਰਾਮਦ ਕੀਤਾ ਅਤੇ ਥਾਣਾ ਫਿਲੌਰ ਅਧੀਨ ਮੁਕੱਦਮਾ ਨੰਬਰ ਨੜਿਨਵੇਂ ਮਿਤੀ ਦਸ ਚਾਰ ਦੋ ਹਜ਼ਾਰ ਚੌਵੀ ਜੁਰਮ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਚਾਰ ਸੌ ਗਿਆਰਾਂ ਦਰਜ ਕੀਤਾ ਗਿਆ। ਇਹ ਗਰੋਹ ਦਾ ਮੁੱਖ ਸਰਗਨਾ ਬਲਜਿੰਦਰ ਸਿੰਘ ਉਰਫ ਬਬਲੂ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਭੁੱਲਰ, ਥਾਣਾ ਬਿਲਗਾ। ਉਸ ਖਿਲਾਫ ਬਿਲਗਾ ਥਾਣਾ ਵਿੱਚ ਮੋਟਰਸਾਈਕਲ ਚੋਰੀ ਦੇ ਤਿੰਨ ਕੇਸ ਦਰਜ ਹਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹਨਾਂ ਨੇ ਲੁੱਟ ਦਾ ਸਾਰਾ ਸਮਾਨ ਗਰੋਹ ਦੇ ਮੁੱਖ ਆਗੂ ਨੂੰ ਸੌਂਪ ਦਿੱਤਾ ਸੀ, ਤਾਂ ਜੋ ਪ੍ਰਵਾਸੀਆਂ ਨੂੰ ਸਸਤੇ ਭਾਅ ਤੇ ਮੋਬਾਈਲ ਅਤੇ ਫੋਨ ਮੋਟਰਸਾਈਕਲ ਵੇਚਦਾ ਸੀ। ਉਹਨਾਂ ਦਾ ਪੈਕ ਵੀ ਖੋਲ੍ਹ ਕੇ ਵੇਚਦਾ ਸੀ। ਇਹਨਾਂ ਨੂੰ ਵੱਖ-ਵੱਖ ਧਿਰਾਂ ਨੂੰ ਵੇਚਦੇ ਸਨ। ਇਹਨਾਂ ਸਾਰੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ। ਮੁਕੱਦਮਾ ਨੰਬਰ ਨੜਿਨਵੇਂ ਮਿਤੀ ਦਸ ਚਾਰ ਦੋ ਹਜ਼ਾਰ ਚੌਵੀ ਜੁਰਮ ਤਿੰਨ ਸੌ ਉਣਾਸੀ ਚਾਰ ਸੌ ਦੋ ਚਾਰ ਸੌ ਗਿਆਰਾਂ ਥਾਣਾ ਫਿਲੌਰ ਟਰੇਸ ਕੇਸਾਂ ਦੇ ਵੇਰਵੇ ਮੁਕੱਦਮਾ ਨੰਬਰ ਅਠਵੰਜਾ ਦੋ ਵੀਹ ਚੌਵੀ ਜੁਰਮ ਤਿੰਨ ਸੌ ਉਣਾਸੀ ਬੀ ਦੋ ਆਈ ਪੀ ਪੀ ਥਾਣਾ ਫਿਲੌਰ ਮੁਕੱਦਮਾ ਨੰਬਰ ਤਿੰਨ ਸੌ ਬੱਤੀ ਬੀ ਤੇਈ ਨੌ C B C I R I ਥਾਣਾ ਫਿਲੌਰ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਬੀ ਤੇਈ ਜੁਰਮ ਤਿੰਨ ਸੌ ਉਣਾਸੀ ਆਈ ਪੀ ਸੀ ਥਾਣਾ ਫਿਲੌਰ ਨੇ ਵੱਖ-ਵੱਖ ਮਾਰਕਾ ਦੇ ਮੋਟਰਸਾਈਕਲ ਅਤੇ ਸਤਾਰਾਂ ਖੁੱਲ੍ਹੇ ਮੋਟਰਸਾਈਕਲ ਬਰਾਮਦ ਕੀਤੇ। ਵੱਖ-ਵੱਖ ਮਾਰਕਾ ਦੇ ਤੀਹ ਮੋਬਾਈਲ ਫੋਨ ਭੰਨਤੋੜ ਕਰਨ ਵਾਲੇ ਸੱਤ ਬਲਜਿੰਦਰ ਸਿੰਘ ਉਰਫ ਬਬਲੂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਪਚਾਨਵੇਂ, ਮੁਕੱਦਮਾ ਨੰਬਰ ਇੱਕ ਸੌ ਪਚਾਨਵੇਂ ਆਈ ਪੀ ਸੀ ਬੀ ਬੀ ਤੇਈ, ਮੁਕੱਦਮਾ ਨੰਬਰ ਥਾਣਾ ਸਲੇਮ ਟਾਬਰੀ ਲੁਧਿਆਣਾ, ਮੁਕੱਦਮਾ ਨੰਬਰ ਇੱਕ ਸੌ ਤੀਹ ਮਿਤੀ ਬਾਰਾਂ ਗਿਆਰਾਂ ਦੋ ਹਜ਼ਾਰ ਬਾਈ, ਜੁਰਮ ਤਿੰਨ ਸੌ ਉਣਾਸੀ, ਚਾਰ ਸੌ ਗਿਆਰਾਂ, ਦੋ ਸੌ ਇੱਕ ਆਈ ਪੀ ਸੀ ਥਾਣਾ ਬਿਲਗਾ, ਮੁਕੱਦਮਾ ਨੰਬਰ ਬਿਆਸੀ ਮਿਤੀ ਚੌਦਾਂ ਗਿਆਰਾਂ ਦੋ ਹਜ਼ਾਰ ਬਾਈ, ਜੁਰਮ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਥਾਣਾ ਬਿਲਗਾ, ਅੱਗੇ ਤਫਤੀਸ਼। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹਾਂਜੀ, ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌਂ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਇਹ ਜਿਹੜੇ ਇਹਦੇ ਵਿੱਚ ਮੋਬਾਈਲ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਅ, ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ ਤੇ ਨੇ ਤੇ ਹੋਰ ਵੀ ਇਹ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਕਿੱਥੇ ਸੇਲ ਆਊਟ ਕਰਦੇ ਸੀ ਸਰ?
ਫਿਲਹਾਲ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਉਹਦੇ ਸੰਬੰਧੀ ਇਹਨਾਂ ਦੀ ਜਿਹੜੀ ਨੈਕਸਟ ਇੰਟਰੋਗੇਸ਼ਨ ਹੋਏਗੀ, ਉਹਦੇ ਵਿੱਚ ਪਤਾ ਲੱਗੇਗਾ ਕਿੰਨਾ ਕਿੰਨਾ ਨੂੰ ਸੇਲ ਕਰਦੇ ਸੀ ਜਾਂ ਕੁਝ ਹੋਰ ਵੀ ਮੁ- ਅ, ਜਿਹੜੇ ਆ ਖੋਹ ਵਾਲੀਆਂ ਚੀਜ਼ਾਂ ਰਿਕਵਰ ਹੋਣ ਦੀ ਵੀ ਉਮੀਦ ਹੈ ਤੇ ਕਿੱਥੇ ਕੀਤੀਆਂ ਗਈਆਂ ਉਹ ਵੀ ਟਰੇਸ ਹੋਣ ਦੀ ਉਮੀਦ ਹੈ।
ਸਰ, ਪ੍ਰੈਸ ਨੋਟ ਦੇ ਵਿੱਚ ਮੈਂਸ਼ਨ ਕੀਤਾ ਗਿਆ ਸਰ ਕਿ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਵੇਚ ਦਿੰਦੇ ਸੀ, ਤੇ ਜਿਨ੍ਹਾਂ ਨੂੰ ਉਹਨਾਂ ਨੇ ਬਾਈਕ ਵੇਚੇ ਆ, ਉਹ ਪ੍ਰਵਾਸੀ ਮਜ਼ਦੂਰ ਵੀ ਲੈਂਦੇ ਗਏ ਨੇ ਸਰ?
ਬੈਕਗ੍ਰਾਉਂਡ
ਬਿਲਕੁਲ, ਅ, ਫਿਲਹਾਲ ਅਜੇ ਅਸੀਂ ਰਿਕਵਰੀ ਜਿਹੜੀ ਆ ਉਹਦੇ ਤੇ ਟਾਰਗੇਟ ਕਰ ਰਹੇ ਸੀਗੇ। ਇਹ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿੰਨਾ ਕਿੰਨਾ ਨੂੰ ਵੇਚਦੇ ਸੀਗੇ, ਕਿਉਂਕਿ ਇਹਨਾਂ ਦਾ ਮੋਡਸ ਆਪਰੈਂਡੀ ਮੋਸਟਲੀ ਆਪਾਂ ਕੇਸਿਸ ਦੇ ਵਿੱਚ ਦੇਖਦੇ ਹਾਂ ਇਹੀ ਹੈ ਕਿ ਕਿਸੇ ਨੂੰ ਗਹਿਣੇ ਦੇ ਦਿੰਦੇ ਨੇ ਜਾਂ ਦੋ ਹਜ਼ਾਰ ਦੇ ਉੱਤੇ ਸੇਲ ਕਰ ਦਿੰਦੇ ਨੇ। ਉਹ ਚੀਜ਼ਾਂ ਅਜੇ ਬਾਕੀ ਵੈਰੀਫਾਈ ਕਰ ਰਹੇ ਹਾਂ।
ਬੈਕਗ੍ਰਾਉਂਡ ਕਿੱਦਾਂ ਦਾ ਇਹਨਾਂ ਦਾ?
ਬੈਕਗ੍ਰਾਉਂਡ ਇਹਨਾਂ ਦੇ ਵਿੱਚੋਂ ਕੁਝ ਜਿਹੜਾ ਇਹਨਾਂ ਦਾ ਮੇਨ ਹੈਗਾ ਰਜਿੰਦਰ ਬਬਲੂ,
ਹੂੰ
ਉਹਦੇ ਉੱਤੇ ਪਹਿਲਾਂ ਵੀ ਜਿਹੜੇ ਬਲਜਿੰਦਰ ਸਿੰਘ ਬਬਲੂ, ਇਹਦੇ ਉੱਤੇ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਇਹੀ ਲੁੱਟ ਖੋਹ ਦੇ ਦਰਜ ਨੇ ਤੇ ਬਾਕੀ ਜਿਹੜੇ ਹੋਰ ਵੀ ਇਹਦੇ ਨਾਲ ਦੋਸ਼ੀ ਨੇ, ਉਹਨਾਂ ਸੰਬੰਧੀ ਵੀ ਵੈਰੀਫਾਈ ਕੀਤਾ ਜਾ ਰਿਹਾ, ਉਹਨਾਂ ਦੇ ਵੀ ਕੁਝ ਮੁਕੱਦਮੇ ਜਿਹੜੇ ਉਹ ਦਰਜ ਨੇ।
ਹੂੰ। ਟੋਟਲ ਆਰੋਪੀ ਕਿੰਨੇ ਸਰ?
ਟੋਟਲ ਜਿਹੜੇ ਨੌਂ ਬੰਦੇ ਇਹਦੇ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ।
ਇਹ ਸਰ ਕਿਹੜੇ ਏਰੀਆ ਨਾਲ ਸੰਬੰਧ ਰੱਖਦੇ ਸਰ ਇਹ?
ਇਹ ਮੋਸਟਲੀ ਜਿਹੜੇ ਇਹਨਾਂ ਦੇ ਵਿੱਚੋਂ ਛੇ ਸੱਤ ਜਣੇ ਨੇ, ਇਹ ਪਿੰਡ ਸੰਗੋਵਾਲ, ਥਾਣਾ ਬਿਲਗਾ ਦੇ ਰਹਿਣ ਵਾਲੇ ਨੇ।
ਜੀ।
ਸਰ, ਜਿਹੜੇ ਮੋਬਾਈਲ ਫੋਨ ਬਰਾਮਦ ਕੀਤੇ ਗਏ, ਇਹਨਾਂ ਦੇ ਕੋਲੋਂ ਰਿਕਵਰੀ ਕੀਤੇ ਗਏ ਆ ਜਾਂ ਇਹਨਾਂ ਨੇ ਸੇਲ ਆਊਟ ਕੀਤੇ ਹੋਏ ਸੀ, ਬਾਅਦ ਚ ਰਿਕਵਰੀ ਕੀਤੇ ਗਏ ਸਰ?
ਇਹਨਾਂ ਦੇ ਕੋਲੋਂ ਰਿਕਵਰ ਕੀਤੇ ਗਏ ਜੀ। ਉਹਦੇ ਵਿੱਚ ਇਹ ਸਾਰਾ ਹੀ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕੁਝ ਚੀਜ਼ਾਂ ਅਸੀਂ ਜਿਹੜੀਆਂ ਆ ਰਿਵੀਲ ਨਹੀਂ ਵੀ ਕਰ ਸਕਦੇ। ਸੋ ਇਹਨਾਂ ਨੂੰ ਜਿਵੇਂ ਜਿਵੇਂ ਸਾਡੀ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਜਾਏਗੀ, ਇਹ ਚੀਜ਼ਾਂ ਕਵਰ ਹੋ ਜਾਣਗੀਆਂ।
ਸਰ, ਬਾਈਕ ਬਾਈਕ ਕਿੰਨੇ ਇਹਨਾਂ ਤੋਂ ਰਿਕਵਰ ਹੋਏ?
ਬਾਈਕ ਇਹਨਾਂ ਕੋਲ ਤੀਹ ਦੇ ਜਿਹੜੇ ਮੋਟਰਸਾਈਕਲ, ਸੌਰੀ, ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਫੋਨ ਜਿਹੜੇ
ਸਤਾਰਾਂ
ਇਹ ਸਰ ਸੇਲ ਆਊਟ ਕੀਤੇ ਸੀ ਜਾਂ ਇੱਕੋ ਜਗ੍ਹਾ ਤੇ, ਸਾਨੂੰ ਪਤਾ ਲੱਗਾ ਵੀ ਇੱਕੋ ਜਗ੍ਹਾ ਤੇ ਮੋਟਰਸਾਈਕਲ ਕਈ ਸਟੱਕ ਕੀਤੇ ਹੋਏ ਸੀ?
ਰਿਕਵਰ। ਨਹੀਂ, ਇਹ ਵੱਖ-ਵੱਖ ਜਗ੍ਹਾ ਤੋਂ, ਜਿਵੇਂ ਮੈਂ ਦੱਸਿਆ ਜੀ, ਇਹਨਾਂ ਨੇ ਕੁਝ ਜਗ੍ਹਾ ਜਿਵੇਂ ਹਜ਼ਾਰ ਰੁਪਏ ਦਾ ਕਿਸੇ ਨੂੰ ਅ, ਵੇਚ ਦਿੰਦੇ ਨੇ ਜਾਂ ਕਿਸੇ ਨੂੰ ਦੋ ਹਜ਼ਾਰ ਦਾ ਦੇਤਾ ਜਾਂ ਕੁਝ ਲੁਕਾ ਛੁਪਾ ਕੇ ਰੱਖੇ ਸੀਗੇ।
ਜੀ।
ਹੂੰ।
ਸੋ ਇਹ ਇਹ ਚੀਜ਼ਾਂ ਜਿਹੜੀਆਂ ਮੈਟਰ ਆਫ ਇਨਵੈਸਟੀਗੇਸ਼ਨ ਨਾਲ ਨਾਲ ਜਿਹੜੀਆਂ ਸਾਡੀਆਂ ਚੱਲਦੀਆਂ ਰਹਿਣਗੀਆਂ।
ਸਰ, ਅਰੈਸਟ ਕਿੱਥੋਂ ਕਿੱਥੇ ਕਿੱਥੇ ਕਿੱਥੇ?
ਇਹ ਵੱਖ-ਵੱਖ ਏਰੀਆ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ।
ਸਰ, ਹੋਰ ਵੀ ਬੰਦੇ ਕਾਬੂ ਆਉਣ ਦੀ ਆਸ ਹੈ ਕੋਈ?
ਬਿਲਕੁਲ ਜੀ, ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਇਹਨਾਂ ਨੂੰ ਥੋਰਲੀ ਅਸੀਂ ਚੈੱਕ ਕਰ ਰਹੇ ਹਾਂ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਇਹ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹੜੇ ਸੀਗੇ ਉਹ ਖੋਹ ਕੀਤੇ ਨੇ। ਉਹ ਸੰਬੰਧਿਤ ਜਿਹੜੇ ਏਰੀਆਜ਼ ਦੇ ਵਿੱਚ ਵੀ ਉਹਨਾਂ ਸੰਬੰਧਿਤ ਥਾਣਿਆਂ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਤੇ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ ਨੇ ਅ, ਜਿਹੜੇ ਕੁਝ ਲੁੱਟ ਖੋਹ ਵਾਲੇ ਮੋਬਾਈਲ ਜਾਂ ਮੋਟਰਸਾਈਕਲ ਜਾਂ ਕੋਈ ਹੋਰ ਚੀਜ਼ਾਂ ਉਹ ਜੇ ਕਿਤੇ ਸੇਲ ਆਊਟ ਜਾਂ ਕਿਸੇ ਨੂੰ ਉੱਦਾਂ ਗਹਿਣੇ ਦਿੱਤੀਆਂ ਤਾਂ ਉਹ ਵੀ ਰਿਕਵਰ ਕਰਨ ਦੀ।
Thank.